ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਆ ਮੇਰੇ ਹੱਥ 'ਚ ਕੀ ਹੈ ਭਾਜੀ? ਸਵਰਨ ਭਸਮ ਤੇ ਚਾਂਦੀ ਭਸਮ। ਇਹ ਆਪਾਂ ਸੁਣਿਆ, ਮੈਂ ਪਹਿਲੀ ਵਾਰੀ ਦੇਖਿਆ ਕਿਉਂਕਿ ਕਦੀ ਲੋੜ ਨਹੀਂ ਪਈ। ਲੋੜ ਇਸ ਕਰਕੇ ਨਹੀਂ ਪਈ ਕਿਉਂਕਿ ਮੈਂ ਘਰ ਦੇ ਵਿੱਚ ਕਦੀ ਚਵਨਪ੍ਰਾਸ਼ ਹੀ ਨਹੀਂ ਬਣਾਇਆ। ਇਹ ਜਿਹੜੇ ਮੇਰੇ ਭਰਾ ਨੇ, ਇਹ ਚਵਨਪ੍ਰਾਸ਼ ਬਣਾ ਰਹੇ ਆ ਭਾਜੀ, ਤੇ ਲੋਕੀ ਕਹਿ ਦਿੰਦੇ ਨੇ ਹਨਾ ਚਵਨਪ੍ਰਾਸ਼। ਭਾਜੀ ਆਪਾਂ ਬਹੁਤ ਕੰਪਨੀਆਂ ਦਾ ਖਾਂਦੇ ਆ, ਬਹੁਤ ਤਰੀਕੇ ਦਾ ਖਾਂਦੇ ਆ, ਪਰ ਅੱਜ ਅੱਜ ਤੱਕ ਕਦੀ ਕਿਸੇ ਬੰਦੇ ਨੇ ਬਣਦਾ ਹੋਇਆ ਚਵਨਪ੍ਰਾਸ਼ ਨਹੀਂ ਦੇਖਿਆ। ਬਣਦਾ ਹੋਇਆ ਬਕਾਇਦਾ ਤੌਰ ਤੇ। ਤੁਸੀਂ ਆ ਜਾਓ, ਮੈਂ ਤੁਹਾਨੂੰ ਦਿਖਾਵਾਂ। ਲਿਆਓ ਇੱਕ ਵਾਰੀ ਕੈਮਰਾ। ਆਹ ਦੇਖੋ, ਇਹ ਜਿੰਨੀਆਂ ਵੀ ਹਰਬਸ ਨੇ, ਇਹ ਸਾਰੀਆਂ ਇਹਦੇ ਚ ਪਾਈਆਂ ਗਈਆਂ ਨੇ। ਉਹ ਮੈਂ ਤੁਹਾਨੂੰ ਪੁੱਛੂੰਗਾ ਭਾਜੀ ਹੋਰਾਂ ਨੂੰ ਵੀ ਕਿਹੜੀ ਕਿਹੜੀ ਹਰਬ ਹੈ। ਉਸ ਤੋਂ ਬਾਅਦ ਇੱਥੇ ਇੱਕ, ਇੱਕ ਹੋਰ ਚੀਜ਼ ਤਿਆਰ ਕੀਤੀ ਜਾ ਰਹੀ ਹੈ। ਬੜੀ ਸੋਚਣ ਤੇ ਸਮਝਣ ਵਾਲੀ ਗੱਲ ਹੈ, ਇਹ ਕੀ ਚੀਜ਼ ਹੈ। ਇਹਦਾ ਨਾਲ ਪੰਡਤ ਜੀ, ਤੁਸੀਂ ਦਿਖਾਓ, ਪੰਡਤ ਜੀ ਮੰਤਰਾ ਉਚਾਰਨ ਕਰ ਰਹੇ ਨੇ, ਮੰਤਰ ਨਾਲ ਨਾਲ ਚੱਲਦੇ ਪਏ ਨੇ। ਤੇ ਭਾਜੀ ਹੋਰਾਂ ਨੂੰ ਆਪਾਂ ਪੁੱਛਦੇ ਹਾਂ। ਅਹ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੈਦ ਸਾਹਿਬ ਠੀਕ ਹੋ?
ਹਾਂਜੀ ਸਰ।
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਇਹ ਕੀ ਬਣਾ ਰਹੇ ਹੋ ਤੁਸੀਂ?
ਹਾਂਜੀ ਸਰ, ਇਹ ਚਵਨਪ੍ਰਾਸ਼ ਤਿਆਰ ਕਰ ਰਹੇ ਜੀ।
ਨਹੀਂ, ਇਹ ਇਹ ਕੀ ਚੀਜ਼ ਹੈ?
ਇਹ ਪਿਸ਼ਟੀ ਹੈ ਜੀ ਆਮਲੇ ਦੀ।
ਆਮਲੇ ਦੀ?
ਹਾਂਜੀ ਸਰ।
ਅੱਛਾ, ਇਹ ਆਮਲੇ ਦੇ ਵਿੱਚ ਹੁੰਦਾ ਹੈ?
ਹਾਂਜੀ ਸਰ, ਆਮਲੇ ਦੀ।
ਤੇ ਆਮਲਾ ਕਿਹੜਾ ਉਹੀ ਜਿਹੜਾ?
ਇਹ ਸਰ, ਇਹ ਆਮਲਾ ਉੱਤਰ ਪ੍ਰਦੇਸ਼ ਦਾ ਜੀ, ਪ੍ਰਤਾਪਗੜ੍ਹ ਤੋਂ, ਬਨਾਰਸੀ ਆਮਲਾ ਕਹਿੰਦੇ ਜੀ ਇਹਨੂੰ।
ਅੱਛਾ, ਵੀ ਇਹ ਇੱਥੋਂ ਲੋਕਲ ਨਹੀਂ ਲਿਆ?
ਹਾਂਜੀ ਜੀ, ਸਿੰਪਲ ਨਹੀਂ ਇਹ, ਉਹ ਲੋਕਲ ਆਮਲਾ ਨਹੀਂ ਹੁੰਦਾ ਜੀ ਇਹ।
ਲੋਕਲ ਆਮਲਾ ਨਹੀਂ ਹੈਗਾ।
ਹਾਂਜੀ
ਓਕੇ, ਮੈਂ ਮੈਂ ਵੀ ਦੇਖ ਰਿਹਾ ਵੀ ਇਹ ਲੋਕਲ ਆਮਲਾ ਨਹੀਂ ਹੈਗਾ।
ਹਾਂਜੀ।
ਤੇ ਭਾਜੀ ਤੁਹਾਡਾ ਕੀ ਨਾਮ ਹੈ?
ਇਮਰਾਨ ਖਾਨ ਜੀ।
ਇਮਰਾਨ ਖਾਨ। ਖਾਨ ਸਾਹਿਬ ਠੀਕ ਹੋ?
ਹਾਂਜੀ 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 ਠੀਕ ਹੈ ਬਿਲਕੁਲ।
ਖਾਨ ਸਾਹਿਬ, ਕੀ ਕੁਝ ਪਾਉਂਦੇ ਹੋ ਫਿਰ ਇਹਦੇ ਚ?
ਇਹਦੇ ਵਿੱਚ ਬਸ ਆਹੀ ਬਨਾਰਸ ਦਾ ਆਮਲਾ, ਮਤਲਬ ਇਹ ਆਪਣਾ ਪ੍ਰਤਾਪਗੜ੍ਹ ਤੋਂ। ਬਾਕੀ ਜਿਹੜਾ ਸਾਡਾ ਕਵਾਤ ਦਰਵਯ ਹੁੰਦੇ ਜਿਵੇਂ, ਉਹਦੇ ਵਿੱਚ ਜਿਵੇਂ ਕੰਠਕਾਰੀ ਵਗੈਰਾ ਹੋ ਗਈ, ਜਿਵੇਂ ਦਸ਼ਮੂਲ ਕਵਾਥ ਹੋ ਗਿਆ, ਬਲਾ ਹੋ ਗਿਆ, ਗਲੋ ਹੋ ਗਈ ਜਿਵੇਂ, ਇਹ ਸਾਰੇ ਦਰਵ ਅਸੀਂ ਇਹਦੇ ਵਿੱਚ ਪਾਣੇ ਆ।
ਇਹਦੇ ਵਿੱਚ?
ਹਾਂਜੀ ਹਾਂਜੀ।
ਇਹ ਜਿਹੜਾ ਮੈਂ ਦੇਖ ਰਿਹਾ, ਤੁਸੀਂ ਦੇਖੋ, ਇਹ ਸਭ ਆਪ ਟ੍ਰੇਨਡ ਆਦਮੀ ਨੇ ਸਾਰੇ, ਇਹ ਵੈਦ ਨੇ।
ਹਾਂਜੀ ਹਾਂਜੀ।
ਆ ਆ ਜਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਹਰਬਸ ਦੱਸ ਰਹੇ ਹੋ, ਇੱਕ ਵਾਰੀ ਮੈਨੂੰ ਦੱਸਿਓ ਫਿਰ ਇਹ ਸਾਰਾ ਕੁਝ ਆਪ ਕਿਵੇਂ ਪਾਇਆ ਇਹਦੇ ਚ?
ਇਹ ਆਪ ਅਸੀਂ ਸਾਰੀਆਂ ਮਤਲਬ ਕਿ ਤਾਜ਼ਾ ਜੜੀਆਂ ਜੜੀਆਂ ਬੂਟੀਆਂ ਅਸੀਂ ਆਪ ਲੈ ਕੇ ਆਏ ਹਾਂ, ਉਸਨੂੰ ਵਾਸ਼ ਕਰਕੇ, ਸਾਫ਼ ਕਰਕੇ, ਫਿਰ ਉਹਦੀ ਕਟਿੰਗ ਕਰਕੇ ਸਾਰੀ, ਫਿਰ ਉਸਨੂੰ ਇਹਦੇ ਵਿੱਚ ਪਾਇਆ ਹੈਗਾ।
ਅੱਛਾ, ਨਹੀਂ ਇਹ ਇਹ ਚਲੋ ਇਹ ਠੀਕ ਹੈ, ਇਹਦੇ ਵਿੱਚ ਇਹ ਹੋ ਗਿਆ, ਹੁਣ ਆ ਵੀ ਪਏਗਾ ਚਾਂਦੀ ਭਸਮ, ਸਵਰਨ ਭਸਮ।
ਹਾਂਜੀ ਹਾਂਜੀ। ਹਾਂਜੀ।
ਤੇ ਪੰਡਿਤ ਜੀ ਨਾਲ ਕਿਉਂ ਮੰਤਰ ਉਚਾਰਨ ਕਰ ਰਹੇ?
ਹਾਂਜੀ ਸਰ, ਇਹਦੇ ਨਾ ਕਿ ਦਵਾਈ ਦੇ ਨਾਲ ਨਾਲ ਇੱਕ ਤਰ੍ਹਾਂ ਦਾ ਸੰਸਕਾਰ ਤਿਆਰ ਹੋ ਰਿਹਾ ਜੀ ਇੱਕ।
ਅੱਛਾ, ਸੰਸਕਾਰ ਮਤਲਬ ਇਹ ਹੈ ਵੀ ਜੇ ਮੰਤਰ ਉਚਾਰਨ ਹੋ ਰਿਹਾ, ਇੱਕ ਹੁੰਦਾ ਨਾ ਵੀ ਇੱਕ ਚੀਜ਼ ਨੂੰ ਸਿੱਧ ਕਰਨ ਵਾਲੀ ਗੱਲ ਜਿਹੜੀ ਆਪਾਂ ਲੋਕ ਮੰਨ ਲੈਂਦੇ ਆ ਵੀ ਯਾਰ ਵੀ ਇਹਨੂੰ ਸਿੱਧ ਕੀਤਾ ਗਿਆ।
ਹਾਂਜੀ ਹਾਂਜੀ। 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 ਹਾਂਜੀ।
ਸਿੱਧ ਇਹ ਹੈ ਵੀ ਚਲੋ ਵੈਸੇ ਵੀ ਜੇ ਕਹਿੰਦੇ ਹੁੰਦੇ ਵੀ ਜਦੋਂ ਆਪਾਂ ਸਾਡੀਆਂ ਮਾਵਾਂ ਦਾਦੀਆਂ ਜਦੋਂ ਕਿਚਨ ਦੇ ਵਿੱਚ ਰੋਟੀ ਤਿਆਰ ਕਰਦੀ ਤਾਂ ਗੁਰਬਾਣੀ ਲਾ ਲੈਂਦੀਆਂ ਹੁੰਦੀਆਂ, ਮੇਰੀ ਮਾਤਾ ਲਾ ਲੈਂਦੀ ਹੁੰਦੀ ਹੈ, ਤਾਂ ਗੁਰਬਾਣੀ ਲਾਉਣ ਨਾਲ ਉਹ ਜਿਹੜਾ ਰਸ ਹੈ ਉਹ ਵੀ ਉਸ ਚੀਜ਼ ਦੇ ਵਿੱਚ ਆਉਂਦਾ। ਸੋ ਇਸ ਕਰਕੇ ਇਹ ਜਿਹੜਾ ਚਵਨਪ੍ਰਾਸ਼ ਇਹਨਾਂ ਵੱਲੋਂ ਤਿਆਰ ਕੀਤਾ ਜਾ ਰਿਹਾ, ਤੁਸੀਂ ਵੇਖੋ। ਅੱਛਾ, ਇਹਦੀ ਇਹਦੀ ਲਾਈਫ ਕਿੰਨੀ ਕੁ ਹੁੰਦੀ ਹੈ ਖਾਨ ਸਾਹਿਬ?
ਲਾਈਫ ਇਹਦੀ ਇੱਕ ਸਾਲ ਹੁੰਦੀ ਹੈ ਸਰ।
ਇੱਕ ਸਾਲ।
ਹਾਂਜੀ ਹਾਂਜੀ। ਜੇ ਮਤਲਬ ਆਪਾਂ ਇਹਨੂੰ ਵਧੀਆ ਏਅਰ ਟਾਈਟ ਦੇ ਵਿੱਚ ਟਾਈਟ ਕਰਕੇ ਰੱਖਦੇ ਹਾਂ, ਫਿਰ ਇਸ ਤੋਂ ਜ਼ਿਆਦਾ ਵੀ ਚੱਲ ਜਾਂਦਾ ਸਰ, ਦੋ ਤੋਂ ਤਿੰਨ ਸਾਲ ਤੱਕ ਵੀ ਚੱਲ ਜਾਂਦਾ।
ਅੱਛਾ,
ਮਤਲਬ ਇਹਦੇ ਵਿੱਚ ਕੋਈ ਪਾਣੀ ਵਗੈਰਾ ਨਹੀਂ ਲੱਗਣਾ ਚਾਹੀਦਾ ਜ਼ਿਆਦਾ ਜਿਵੇਂ, ਫਿਰ ਮਤਲਬ ਜਲਦੀ ਖਰਾਬ ਹੋ ਜਾਂਦਾ ਜੀ।
ਜਲਦੀ ਕਰਾ
ਹਾਂਜੀ ਹਾਂਜੀ। ਵੈਸੇ ਜੇ ਏਅਰ ਟਾਈਟ ਦੇ ਵਿੱਚ ਰੱਖਾਂਗੇ, ਮਤਲਬ ਡੇਢ ਡੇਢ ਦੋ ਤਿੰਨ ਸਾਲ ਤੱਕ ਚੱਲ, ਜ਼ਿਆਦਾ ਲੰਬੇ ਸਮੇਂ ਤੱਕ ਚੱਲ ਜਾਂਦਾ ਫਿਰ।
ਜ਼ਿਆਦਾ। ਹਾਂ, ਮੈਂ ਵੀ ਪੁੱਛ ਰਿਹਾ ਸੀ ਨਾ, ਕਈ ਕੰਪਨੀਆਂ ਦਾ ਜਿਹੜਾ ਹੁੰਦਾ ਹੈ ਸਿੰਘ ਸਾਹਿਬ, ਉਹ
ਹਾਂਜੀ।
ਹਾਂਜੀ ਸਰ।
ਜ਼ਿਆਦਾ ਲੰਬਾ ਚੱਲ ਜਾਂਦਾ, ਕੀ ਚੱਕਰ ਹੁੰਦਾ ਉਹ?
ਉਹਨਾਂ ਸਰ ਵਗੈਰਾ ਯੂਜ਼ ਕੀਤੇ, ਕੈਮੀਕਲ ਯੂਜ਼ ਕੀਤੇ ਗਏ ਹੁੰਦੇ ਨੇ। ਇਹ ਜੋ ਸਾਡਾ ਚਵਨਪ੍ਰਾਸ਼ ਹੈ ਜੀ, ਇਹ ਵਿਦਆਊਟ ਕੈਮੀਕਲ ਤੋਂ ਜੀ।
ਅੱਛਾ, ਕੋਈ ਕੈਮੀਕਲ ਨਹੀਂ ਪਾਇਆ।
ਕੋਈ ਕੈਮੀਕਲ ਯੂਜ਼ ਨਹੀਂ ਕੀਤਾ ਵੇ, ਤਾਂ ਕਰਕੇ ਇਹਦੀ ਥੋੜੀ ਲਾਈਫ ਤਾਂ ਕੰਪਨੀਆਂ ਦੇ ਮੁਕਾਬਲੇ ਨਹੀਂ ਆਪਾਂ ਕਹਿ ਸਕਦੇ ਵੀ ਨਾ, ਤੇ ਲੇਕਿਨ ਇਹ ਕੈਮੀਕਲ ਤੋਂ ਫ੍ਰੀ ਹੈ ਇਸ ਤੋਂ।
ਮਤਲਬ ਇਹਦੀ ਗੁਣਵੱਤਾ ਜਿਹੜੀ ਹੈ ਉਹ ਉਹਦੇ ਨਾਲੋਂ ਜ਼ਿਆਦਾ ਹੋਏਗੀ, ਇਹੀ ਹੋਏਗਾ।
ਹਾਂਜੀ, ਗੁਣਵੱਤਾ ਉਹਦੇ ਨਾਲੋਂ ਜ਼ਿਆਦਾ ਹੀ ਹੈ ਇਸ ਤੋਂ ਜ਼ਿਆਦਾ ਉਸ ਤੋਂ। ਹਾਂਜੀ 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 ਸਰ।
ਸੋ ਤੁਸੀਂ ਇਹ ਦੇਖੋ ਵੀ ਮੈਨੂੰ ਇਹ ਸੀ ਵੀ ਚਲੋ ਮੈਂ ਤੁਹਾਨੂੰ ਘਰ ਬਣਦਾ ਦਿਖਾਵਾਂ ਆਹ ਚਵਨਪ੍ਰਾਸ਼।
ਹਾਂਜੀ
ਤੇ ਅਹ, ਸਿੰਘ ਸਾਹਿਬ, ਜੇ ਲੈਣਾ ਹੋਵੇ ਚਵਨਪ੍ਰਾਸ਼ ਮੇਰੇ ਵਰਗੇ ਨੇ, ਤਾਂ ਮੈਨੂੰ ਥੋੜਾ ਜਿਹਾ ਆਪਣਾ ਨੰਬਰ ਤੁਹਾਡਾ ਦੱਸ ਦਿਆਂ ਕਿ ਕਿਹਦਾ ਦੱਸਾਂ?
ਹਾਂਜੀ ਹਾਂਜੀ ਹਾਂਜੀ, ਮੇਰਾ ਨੰਬਰ।
ਹੂੰ ਇਹਨੂੰ ਬੰਦ ਕਰ ਦਈਏ ਇੱਕ ਮਿੰਟ, ਮੈਨੂੰ ਨਾਮ ਹਾਂ, ਦੱਸ ਦਿਓ ਕੀ।
ਹਾਂਜੀ ਸਰ, ਹਾਂਜੀ। ਹਾਂਜੀ ਸਰ, ਤੁਸੀਂ ਆਨਲਾਈਨ ਵੀ ਇਸ ਨੂੰ ਮੰਗਵਾ ਸਕਦੇ ਹੋ ਜੀ, ਅਠਾਸੀ ਤਿੰਨ ਸੌ ਅਠੱਤਰ ਛੱਤੀ ਤਿੰਨ ਸੌ ਜੀ।
ਅਠਾਸੀ ਤਿੰਨ ਸੌ ਅਠੱਤਰ ਛੱਤੀ ਤਿੰਨ ਸੌ, ਇਸ ਨੰਬਰ ਦੇ ਉੱਤੇ ਆਪਾਂ ਆਨਲਾਈਨ ਮੰਗਵਾ ਸਕਦੇ ਆ।
ਛੱਤੀ, ਹਾਂਜੀ ਹਾਂਜੀ।
ਤੁਸੀਂ ਇਹ ਵੇਖੋ ਵੀ ਇਹ ਘਰ ਤਿਆਰ ਕੀਤਾ ਹੋਇਆ, ਇਹਦੀ ਲਾਈਫ ਹੈ ਜਿਹੜੀ ਵ- ਵੈਸੇ ਲੋਕਾਂ ਨਾਲੋਂ ਵੱਖਰਾ ਫਿਰ ਕੀ ਹੋ ਸਕਦਾ ਜੇ ਤੁਸੀਂ ਤਿਆਰ ਕਰ ਰਹੇ ਹੋ? ਜਿਹੜੇ ਮਾਰਕੀਟ ਦੇ ਵਿੱਚ ਖਾਨ ਸਾਹਿਬ ਇਹ ਮਿਲਦੇ ਨੇ ਸਾਰੇ ਜਿਹੜੇ ਚਵਨਪ੍ਰਾਸ਼, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਹਾਡੇ ਵਾਲਾ ਵੱਖਰਾ ਕਿਉਂ?
ਹਾਂਜੀ ਹਾਂਜੀ ਇਹਦੇ ਵਿੱਚ ਸਰ ਕੋਈ ਪ੍ਰੀਜ਼ਰਵੇਟਿਵ ਵਗੈਰਾ ਕੁਛ ਨਹੀਂ ਅਸੀਂ ਐਡ ਕੀਤਾ। ਇਹਦੇ ਵਿੱਚ ਮਤਲਬ ਕਿ ਆਮਲਿਆਂ ਦੀ ਜ਼ਿਆਦਾ ਮਤਲਬ ਜਿਹੜਾ ਇਨਗਰੀਡੀਐਂਟ ਇਹਦਾ ਹੈਗਾ ਕਿ ਇਹ ਬਨਾਰਸ ਦੇ ਆਮਲੇ ਆ, ਮਤਲਬ ਇਹ ਉੱਤਰ ਪ੍ਰਦੇਸ਼ ਦੇ ਦੂਜਾ ਪ੍ਰਤਾਪਗੜ੍ਹ ਦੇ।
ਪ੍ਰਤਾਪਗੜ੍ਹ।
ਹਾਂਜੀ ਹਾਂਜੀ ਇਹ ਆਪਣਾ ਉਹੀ ਉਸੇ ਕਰਕੇ ਹੀ ਵੱਖਰਾ, ਮਤਲਬ ਕਿ ਇਹ ਜਿਹੜੇ ਆਮਲੇ ਹੁੰਦੇ ਆ ਇਹਨਾਂ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ ਆਮ ਆਮਲੇ ਨਾਲੋਂ।
ਹੂੰ ਹੂੰ
ਉਹਦੇ ਕਰਕੇ ਮਤਲਬ ਇਹਦੇ ਵਿੱਚ ਅਸੀਂ ਇਹ ਆਮਲੇ ਯੂਜ਼ ਕਰਦੇ ਹਾਂ। ਇਹ ਥੋੜ੍ਹਾ ਜਿਹਾ ਆਮਲਾ ਜ਼ਿਆਦਾ ਖੁੱਲ੍ਹਦਾ, ਛੇਤੀ ਖੁੱਲ੍ਹਦਾ, ਮਤਲਬ ਜ਼ਿਆਦਾ ਇਹਦੀ ਗੁਣਵੱਤਾ ਜ਼ਿਆਦਾ ਇਹਦੀ।
ਗੁਣਵੱਤਾ। ਬਸ ਗੱਲ ਇਹ ਹੈ, ਦੇਖੋ ਜਿਹੜਾ ਇਹ ਸਮਾਨ ਤਿਆਰ ਹੋ ਰਿਹਾ, ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾਵਾਂ ਇਹ ਚਵਨਪ੍ਰਾਸ਼ ਦਾ। ਆਹ ਦੇਖੋ, ਇਹ ਭਾਜੀ ਆਪ ਸਾਰੀਆਂ ਇਹਨਾਂ ਨੇ ਕਹਿੰਦੇ ਨੇ ਵੀ ਹਰਬਸ ਆਪ ਇੱਥੇ ਧੋ ਕੇ ਸਾਫ਼ ਕਰਕੇ ਇਹਦੇ ਚ ਪਾਈਆਂ, ਜਿਹੜੀਆਂ ਜਿਹੜੀਆਂ ਵੀ ਹਰਬਸ ਨੇ ਉਹ ਆਪ ਇੱਥੇ ਪਾਈਆਂ ਗਈਆਂ ਨੇ। ਸਾਰਾ ਨਾਲ ਮੰਤਰ ਉਚਾਰਨ ਚੱਲ ਰਿਹਾ। ਔਰ ਮੇਰਾ ਮਕਸਦ ਕੀ ਹੁੰਦਾ ਵੀ ਚਲੋ ਯਾਰ ਇੱਕ ਵਧੀਆ ਚੀਜ਼ ਜਿਹੜੀ ਹੈ ਉਹ ਤੁਹਾਨੂੰ ਦਿਖਾਈ ਜਾਵੇ। ਨੰਬਰ ਸਰਦਾਰ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਚਵਨਪ੍ਰਾਸ਼ ਕਿਸ ਤਰੀਕੇ ਨਾਲ ਤਿਆਰ ਹੁੰਦਾ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦਿਖਾਇਆ, ਇਹ ਤੁਸੀਂ ਵੇਖਿਆ ਹਨਾ। ਤੇ ਮਕਸਦ ਸਿਰਫ ਇੰਨਾ ਸੀ ਵੀ ਤੁਹਾਨੂੰ ਮੈਂ ਦੱਸ ਦਿਆਂ ਕਿ ਭਾਜੀ ਚਵਨਪ੍ਰਾਸ਼ ਇਹ ਇੱਥੇ ਆਪਣੇ ਹੱਥੀਂ ਤਿਆਰ ਕਰਦੇ ਨੇ, ਬਠਿੰਡਾ ਸ਼ਹਿਰ ਦੇ ਵਿੱਚ ਤਿਆਰ ਕਰਦੇ ਨੇ। ਜੇ ਕਿਸੇ ਨੇ ਮੰਗਵਾਉਣਾ ਤਾਂ ਭਾਜੀ ਹੋਰਾਂ ਨੇ ਨੰਬਰ ਦਿੱਤਾ। ਮੇਰਾ ਮਕਸਦ ਇਹ ਸੀ ਵੀ ਮੈਂ ਤੁਹਾਨੂੰ ਇਹ ਚੀਜ਼ ਦੱਸ ਦਿਆਂ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।